ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਅਸੀਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਟਾਈਮ ਹੋ ਗਿਆ ਜੀ 5 ਵਜਣ ਵਾਲੇ ਹੋ ਗਏ ਤੇ ਚਲੋ ਮੈਂ ਕਿਹਾ ਹਨਾ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਆਪਾਂ। ਤੇ ਬਸ ਮੈਂ ਭਾਂਡੇ ਵਗੈਰਾ ਚੱਕਦੀ ਹਾਂ, ਦੇਖੋ ਭਾਂਡੇ ਆਪਣੇ ਚੱਕਣ ਵਾਲੇ ਪਏ ਆ ਤੇ ਫਿਰ ਆਪਾਂ ਬਣਾਉਣੇ ਅੱਜ ਹਰੀ ਮੂੰਗੀ ਦੀ ਦਾਲ। ਤੇ ਬਾਕੀ ਜੀ ਹਨਾ ਵੀਡੀਓ ਥੱਲੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ, ਧੰਨਵਾਦ ਜੀ, thank you ਤੁਹਾਡਾ। ਤੇ ਜਸ਼ਨ ਤੇ ਪ੍ਰੀਤ ਦੇ ਬੀਬੀ ਦਿਖਾਉਣੇ ਤੁਹਾਨੂੰ ਕੀ ਕਰੀਦਾ ਮੰਜੇ ਤੇ ਬੈਠੀਆਂ। ਲਓ ਜੀ, ਪ੍ਰੀਤ ਵਹਾਈ ਜਾਂਦੀ ਹੈ ਬਾਲ ਤੇ ਤਹਿ ਲਾਤੀ ਬੀਬੀ ਨੇ ਕੱਪੜਿਆਂ ਦੀ,
ਨਹੀਂ ਸੌਖੀ। ਆਉਂਦੀ ਹੈ ਸਿਖਾਈ ਕਿਹਨੂੰ ਆਉਂਦੀ?
ਰੀਬਨ ਪਾਇਆ ਅੱਜ।
ਆਏ ਹਲਕ ਦਾ ਵਾ।
ਜਸ਼ਨ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਮਲਾ, ਉਹ ਸੁੱਕੇ ਨਹੀਂ ਬੀਬੀ ਸੂਟ ਤੇਰੇ?
ਆ ਦੇ।
ਸੁੱਕੇ ਪਏ?
ਹਾਂ, ਗਿੱਲੇ ਪਏ।
ਅੱਛਾ।
ਆ ਚੱਕ ਲੈ, ਤੇਲ ਬਚਿਆ ਪਿਆ ਈ।
ਹਾਂ, ਤਾਂ ਤੇਲ ਖਰਾਬ ਕਰੀ ਜਾਂਦੀ ਹੈ। ਮੈਨੂੰ ਤਾਂ ਚਾਰ ਨੇ ਨਾ ਕੋਈ।
ਹਾਏ,
ਕੀ ਕਰੀ ਜਾਂਦੀ ਹੈ?
ਚੌੜ ਨਾ ਕਰਿਆ ਕਰੋ।
ਆ ਇੰਨਾ ਹੋ ਰਿਹਾ ਚ ਪਿਆਲਾ ਫੜ।
ਕਾਹਦਾ ਇਹ ਤੇਲ? ਅੱਛਾ ਹਾਂ, ਹੈ ਇਹਦੇ ਚ ਪੈ ਜੂ ਸ਼ੀਸ਼ੀ ਖੋਲ ਕੇ ਤਾਂ।
ਹੋਰ ਖੋਲ ਕੇ ਪਾ ਲਊ, ਮੈਂ ਤਾਂ ਲਾਉਂਦੀ ਫਿਰ ਵਾਲ ਉਹ ਹੋ ਜਾਂਦੇ ਹਰੇ। ਦੂਜਾ ਲਿਆਉਂਗੀ ਫਿਰ ਉਰੇ ਕਰ।
2 ਮਿੰਟ ਨਹੀਂ ਹੁੰਦੇ ਹੈਗੇ ਨਾ ਬਾਲ ਹਜੇ।
ਨਾ।
ਜਸ਼ਨ, ਖਰਾਬ ਕਰੀ ਨਾ ਤੇਲ ਤੂੰ ਪਤਾ।
ਮੰਮੀ ਦੇ ਨੱਕ ਵਿੱਚ ਉਹ ਪਈ ਜਾਂਦਾ।
ਨੱਕ ਵਿੱਚ ਕਮਲੇ। ਲਓ ਜੀ, ਨਹੀਂ ਸਾਰਾ ਦਿਨ ਚੌੜ ਚੌੜ ਕਰੀ ਜਾਂਦੇ ਆ ਤੇ ਡੱਗੀ 'ਚ ਵੀ ਪਾਣੀ ਥੋੜਾ ਹੀ ਰਹਿ ਗਿਆ ਆਪਣੇ।
ਇਹਦੇ ਵਿੱਚ ਪਾ।
ਤੇ ਚਲੋ ਕਰਾਂਗੇ ਟਾਈਮ ਪਾਸ ਆਈ। ਊਂ ਤਾਂ ਸਾਡੇ ਕੋਲੇ ਕੌਲਾ ਕੜ੍ਹੀ ਦਾ ਪਿਆ ਸੀ ਭਰਿਆ ਹਨਾ, ਤੇ ਪਰ ਬੀਬੀ ਕਹਿੰਦੀ ਮੂੰਗੀ ਦਾਲ ਖਾਣੀ, ਇਹਨਾਂ ਨੇ ਚੂਰੀ ਕੁੱਟ ਕੇ ਖਾਣੀ ਹੁੰਦੀ ਹੈ ਬੀਬੀ ਨੇ।
ਦੇਖੀ ਨੂੰ।
ਤੇ ਨਾ ਹੀ ਨਹੀਂ ਚੌੜ ਕਰਦੇ ਫਿਰ ਉਹ ਹਨਾ ਚੂਰੀ ਜਿਹੀ ਕੁੱਟ ਕੇ ਮੂੰਗੀ ਦਾਲ ਨਾਲ ਵਧੀਆ ਖਾਧੀ ਜਾਂਦੀ। ਤੇ ਆਪਣੇ ਬੰਦੇ ਨੂੰ ਠੰਡ ਲੱਗੀ, ਭੱਜ ਗਿਆ ਭੱਜ ਗਿਆ। ਵਾਹ, ਤੂੰ ਵੀ ਕੋਟ ਪਾ ਲੈ ਜਸ਼ਨਦੀਪ, ਪ੍ਰੀਤ ਨੇ ਪਾ ਰੱਖਿਆ ਕੋਟ ਪਾ।
ਉਹਨੇ ਤਾਂ ਮੈਂ ਆ ਦੇਖ ਮੰਮੀ, ਦੇਖ ਇੱਧਰ ਇੱਕ ਵਾਰੀ।
ਤੇਲ ਨਹੀਂ ਖਰਾਬ ਕਰਦੇ ਹੁੰਦੇ।
ਇੱਕ ਵਾਰੀ ਹੱਥ ਕਰੀ ਹੱਥ।
ਜਸ਼ਨ ਵੀ ਸਿਰ ਨਹਾ ਲਿਆ ਸੀ ਤੇ ਇਹਦੇ ਵੀ ਆਪਾਂ ਵਾਲ ਵਾਹਤੇ ਸੀ। ਤੇ ਚਲੋ ਜੀ, ਹੁਣ ਆਪਾਂ ਭਾਂਡੇ ਮਾਂਜ ਗਏ, ਫਿਰ ਬਣਾਵਾਂਗੇ ਦਾਲ। ਚਲੋ ਜੀ, ਫੇਰ ਮਿਲਦੇ ਹੂੰ।
ਮੰਮੀ।
ਲਓ ਜੀ, ਆਪਾਂ ਮਾਂਜਦੇ ਆ ਭਾਂਡੇ
ਥੋੜਾ ਥੋੜਾ ਲਾ ਲਿਆ ਕਰੋ, ਥੋੜਾ ਥੋੜਾ।
ਤੇ ਭਾਂਡੇ ਮਾਂਜਣ ਲੱਗ ਗਏ। ਮੈਂ ਕਿਹਾ ਨਾ ਐ ਹੁੰਦਾ ਟਾਈਮ ਨਾਲ ਕਰ ਲਈਏ ਕੰਮ ਧੰਦਾ। ਬਸ ਮੈਂ ਹੁਣ ਨਾ ਫਟਾਫਟ ਦਾਲ ਧਰ ਦੇਣੀ ਹੈ, ਚਾਰ ਸੀਟੀਆਂ 'ਚ ਬਣ ਜੂਗੀ। ਸਾਬਤੀ ਮੂੰਗੀ ਭਿਉਂ ਰੱਖੀ ਹੈ ਮੈਂ 2 ਵਜੇ, 2 ਵਜੇ ਨਹੀਂ, 3 ਵਜੇ ਭਿਉਂਤੀ ਹੈ। ਭਿੱਜੇ ਬਾਅਦ ਛੇਤੀ ਬਣ ਜਾਂਦੀ ਤੁਹਾਨੂੰ ਪਤਾ, ਤੇ ਜੇ ਭਿਉਂਗੇ ਨਾ ਫੇਰ ਤਾਂ ਨਾ ਇਹ ਬਹੁਤ ਜ਼ਿਆਦਾ ਸੀਟੀਆਂ ਖਾਂਦੀ ਹੈ। ਬਸ ਮੈਂ ਹੁਣ ਤੜਕਾ ਲਾ ਦਿੰਦੀ ਚੀਰ ਕੇ ਨਾ ਸਮਾਨ। ਕੜ੍ਹੀ ਖਾਣੀ ਹੋਈ ਤਾਂ ਕੜ੍ਹੀ ਵੀ ਪਈ ਹੈ ਬੀਬੀ, ਕੌਲਾ ਭਰਿਆ ਪਿਆ ਕੜ੍ਹੀ ਦਾ। ਖਾਣੀ ਹੈ ਪ੍ਰੀਤ? ਕੜ੍ਹੀ ਨੀ ਖਾਣੀ? ਮੈਂ ਤਾਂ ਖਾਣੀ ਹੈ, ਕੜ੍ਹੀ ਵੀ ਖਾ ਲਾਂਗੇ, ਦਾਲ ਵੀ ਖਾ ਲਾਂਗੇ।
ਤੇ ਕੁਛ ਨਾ ਇੱਕ ਸ਼ਾਰਟ ਸਵੇਰੇ ਲਿਆ ਸੀਗਾ, ਸਵੇਰੇ ਜਦੋਂ ਸਾਰਾ ਹੈਗਾ ਇਹਨਾਂ ਦਾ ਪ੍ਰੀਤ ਦਾ, ਇਹ ਸਕੂਲ 'ਚ ਮਾਸਟਰ ਇਹਨਾਂ ਨੂੰ ਪੜ੍ਹਾਉਂਦਾ ਹੈਗਾ, ਤੇ ਉਹ ਵੀ ਆਪਾਂ ਮਹੀਨੇ ਤੋਂ ਖਰੀਦਦਾਰੀ ਕਰਦੇ ਹੁੰਦੇ ਆ, ਤੇ ਉਹ ਤਾਂ ਸੌਖਾ ਹੋ ਜਾਂਦਾ ਮਹੀਨੇ ਤੋਂ ਵੀ ਸਮਾਨ ਵਗੈਰਾ ਘਰੇ ਕੁਛ ਖਤਮ ਹੋਇਆ ਪਿਆ ਸੀਗਾ, ਤੇ ਆਪਾਂ ਮਹੀਨੇ ਕੁ ਤੋਂ ਲੈ ਲੈਂਦੇ ਹੁੰਦੇ ਹਾਂ ਸਮਾਨ। RCM ਦੀ ਕੰਪਨੀ ਇਹਨਾਂ ਦੀ ਬਣੀ ਹੋਈ, ਸਮਾਨ ਬਹੁਤ ਵਧੀਆ ਹੁੰਦਾ। ਉਹਨਾਂ ਨੇ ਨਾ ਵਿਚਾਰਿਆਂ ਨੇ ਕੁਛ ਥੋੜ੍ਹਾ ਜਿਹਾ ਜੋ ਵੀ ਹੈ ਨਾ ਸਮਾਨ ਉਹ ਸਾਨੂੰ ਦੇ ਕੇ ਗਏ ਆ ਜਾਂ ਜੋ ਵੀ ਲੈ ਕੇ ਆਉਂਦੇ RCM ਦਾ, ਉਹਨਾਂ ਨੇ ਥੋੜ੍ਹਾ ਜਿਹਾ ਸਮਝਾਇਆ ਸਾਨੂੰ ਕੋਈ ਚੀਜ਼, ਤੇ ਉਹਨਾਂ ਦੀ ਗੱਲ ਨਾ ਪਲੀਜ਼ ਸੁਣ ਲਿਓ ਹੈ। ਤੇ ਅਸੀਂ ਸਾਡਾ ਵਰਤਿਆ ਹੋਇਆ RCM ਦਾ ਜਿਹੜਾ ਹੈਲਥ ਗਾਰਡ ਹੈ, ਬਹੁਤ ਵਧੀਆ ਹੁੰਦਾ ਇਹ, ਮਤਲਬ ਨਾਲੇ ਤਾਂ ਆਪਾਂ ਹਲਵਾ ਵੀ ਬਣਾ ਸਕਦੇ ਹਾਂ ਸੂਜੀ ਦਾ, ਤੇ ਪਰੌਂਠੇ ਬਹੁਤ ਸਪਾਈਸੀ ਬਣਦੇ, ਬਹੁਤ ਵਧੀਆ ਬਣਦੇ ਆ, ਤੇ ਜਮਾਂ ਸਮੈਲ ਨਹੀਂ ਆਉਂਦੀ। ਡਾਲਡਾ ਘਿਓ ਤਾਂ ਹੁਣ ਐਂ ਵੀ ਜੰਮ ਜੁੰਮ ਜਾਂਦਾ ਠੰਡ ਜੀ 'ਚ, ਉਹ ਉਵੇਂ ਪਿਆ ਰਹਿੰਦਾ, ਭਾਵੇਂ ਫਰਿੱਜ 'ਚ ਰੱਖੀ ਰੱਖੋ, ਦਿਨ ਰਾਤ ਰੱਖੀ ਰੱਖੋ ਫੁੱਲ ਤੇ ਛੱਡ ਕੇ ਫਰਿੱਜ, ਪਰ ਜੰਮਦਾ ਨਹੀਂ ਉਹ। ਤੇ ਇਹ ਵਧੀਆ ਚੀਜ਼ ਹੈ, ਖੰਘ ਖੁੰਘ ਨਹੀਂ ਹੁੰਦੀ ਬੱਚਿਆਂ ਨੂੰ, ਉਹਦੇ ਵਾਸਤੇ ਵੀ ਠੀਕ ਹੈ ਇਹ, ਹਨਾ। ਤੇ ਅਸੀਂ ਤਾਂ ਉਹੀ ਵਰਤਦੇ ਹਾਂ, ਕਿੰਨਾ ਟਾਈਮ ਹੋ ਗਿਆ ਸਾਨੂੰ, 6-7 ਮਹੀਨੇ ਹੋ ਗਏ ਹੋਣਗੇ, 8-9 ਸਮਾਨ ਲੈਂਦਿਆਂ ਨੂੰ ਸਾਨੂੰ RCM ਤੋਂ, ਤੇ ਬਹੁਤ ਵਧੀਆ ਹੈ। ਬਸ ਆਪਾਂ ਹੁਣ ਬਣਾਉਣੀ ਦਾਲ, ਤੇ ਜਿਹੜਾ ਆਪਾਂ ਜਿੰਨਾ ਕੁ ਸਮਾਨ ਲਿਆ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਇਹ ਤੋਂ ਬਾਅਦ ਮੈਂ ਭਾਂਡੇ ਮਾਂਜ ਲਾਂ। ਤੇ ਇੱਕ ਚੀਜ਼ ਰਹਿ ਗਈ ਲੈਣ ਵਾਲੀ ਸਾਡੀ, ਜਿਹੜੀ ਸਭ ਤੋਂ ਜ਼ਰੂਰੀ ਹੈ, ਤਾਰਾਂ ਵਾਲਾ ਬੁਰਸ਼ ਨਹੀਂ ਹੁੰਦਾ, ਉਹਦੇ ਬਿਨਾਂ ਭਾਂਡੇ ਨਹੀਂ ਮਾਂਜੇ ਜਾਂਦੇ, ਕਿਉਂਕਿ ਹੁਣ ਨਾ ਸਿਲੰਡਰ ਮੁੱਕਣ ਵਾਲਾ, ਤੇ ਉਹਦਾ ਕਰਕੇ ਆਹ ਕਾਲਾ ਜਿਹਾ ਵਾਲਾ ਹੁੰਦਾ ਹੈਗਾ, ਮਤਲਬ ਕੁੱਕਰ ਹੋ ਗਿਆ, ਕੋਈ ਵੀ ਭਾਂਡਾ ਹੋ ਗਿਆ, ਚਾਹ ਵਾਲਾ ਭਾਂਡਾ ਹੋ ਗਿਆ, ਕਾਲਾ ਹੋ ਜਾਂਦਾ। ਬਸ ਇਹਦੀ ਉਦੋਂ ਐ ਨਿਸ਼ਾਨੀ ਹੁੰਦੀ ਹੈ ਵੀ ਮੁੱਕੂਗਾ ਹੁਣ ਸਿਲੰਡਰ। ਤੇ ਤਾਰਾਂ ਵਾਲਾ ਬੁਰਸ਼ ਲੈ ਕੇ ਆਉਂਗੀ ਮੈਂ ਜ਼ਰੂਰ, ਹਨਾ, ਮੈਂ ਭੁੱਲ ਜਾਂਦੀ ਹਾਂ, ਯਾਦ ਹੀ ਨਹੀਂ ਆਉਂਦੀ ਚੀਜ਼। 10 ਰੁਪਈਆ ਦਾ ਦੇ ਦੇਣਗੇ, ਉਹਦੇ ਨਾਲ ਇਹ ਨਾ ਭਾਂਡਿਆਂ ਤੋਂ ਕਾਲਸ ਜਿਹੀ ਲੈ ਜਾਂਦੀ ਹੈ ਵਧੀਆ। ਕੈਮਰਾਮੈਨ ਆਪਣਾ ਚੁੱਪ ਕਰਿਆ ਜਾਈਏ ਪ੍ਰੀਤ। ਬਸ ਹੁਣ ਮੈਂ ਨਾ ਹੁਣ ਚੀਰ ਕੇ ਸਮਾਨ ਫਟਾਫਟ ਲਾ ਦਿੰਦੀ ਹਾਂ ਤੜਕਾ ਦਾਲ ਨੂੰ, ਇੱਕ ਸਾਈਡ ਧਰ ਲਏ। ਵੈਸੇ ਸਿਲੰਡਰ ਵਾਲੀ ਗੱਲ ਉਹ ਵਿੱਚ ਹੀ ਰਹਿ ਗਈ, ਕੋਈ ਟੈਨਸ਼ਨ ਦੀ ਗੱਲ ਨਹੀਂ। ਦੋ ਭਰਾ ਰੱਖੇ ਮੈਂ ਸਿਲੰਡਰ, ਦੋ ਭਰਾ ਕੇ ਰੱਖ ਲਏ, ਫਿਰ ਮੈਨੂੰ ਪਤਾ ਹੁੰਦਾ ਵੀ ਜਿਹੜੀ ਚੀਜ਼ ਦਾ ਹੁਣ ਆਪ ਨੂੰ ਫਿਕਰ ਹੁੰਦਾ ਨਾ, ਫਿਰ ਨਾਲ ਦੀ ਨਾਲ ਆਪਦਾ ਨਿਬੜ ਜਾਂਦਾ ਫਿਕਰ। ਲਓ ਜੀ, ਹੁਣ ਆਪਾਂ ਤੁਹਾਨੂੰ ਸਮਾਨ ਦਿਖਾਉਣੇ ਆਪਾਂ ਕੀ ਖਰੀਦਦਾਰੀ ਕਰੀ।
ਲਓ ਜੀ, ਆਪਾਂ ਹੁਣ ਜਿਹੜਾ RCM ਤੋਂ ਸਮਾਨ ਲੈਤਾ ਹਨਾ, ਸਾਰਾ ਇਹ ਸੀ ਪ੍ਰੀਤ ਦਾ ਸਵੇਰੇ, ਤੇ ਉਹ ਸਮਾਨ ਜਿਹੜਾ ਆਪਾਂ ਲਿਆ, ਇਹ ਹੈਗਾ ਰੋਜ਼ ਵਾਟਰ ਟੋਨਰ ਵੀ ਹੈ, ਤੇ ਇੱਕ ਇਹ ਹੈਗਾ ਜੀ ਅਗਰਬੱਤੀ ਨਿੰਮ ਵਾਲੀ, ਤੇ ਇਹ ਆਪਾਂ ਲੈਨੇ ਹੁੰਦੇ ਆ ਧੁੱਪ ਤੋਂ, ਸਨਸਕ੍ਰੀਨ ਹੈ ਇਹ।
ਸਨਸਕ੍ਰੀਨ।
ਇਹ ਅਸੀਂ ਮੈਂ ਤੇ ਪ੍ਰੀਤ ਹੀ ਲਾਉਣੇ ਹੁੰਦੇ, ਜਸ਼ਨ ਤਾਂ ਲਾਉਂਦਾ ਨਹੀਂ। ਇਹ ਆਪਾਂ ਸ਼ਹਿ ਭਾਜੀ ਬਣਾਉਣੀ ਹੈ ਤਾਂ ਭੁਜੀਆ, ਆਲੂ ਭੁਜੀਆ। ਫੇਸ ਵਾਸ਼।
ਮੰਮੀ, ਰੇਟ ਵੀ ਦੱਸ ਦਿਓ ਜਾਓ।
ਫੇਸ ਵਾਸ਼ ਹੈ ਇਹ। ਰੇਟ, ਇਹਦਾ ਰੇਟ ਹੈਗਾ ਜੀ, ਇਹਦੇ ਤੇ ਨਾ ਲਿਖਿਆ ਨਹੀਂ ਕਲੀਅਰ, ਪਤਾ ਨਹੀਂ ਕਿੰਨਾ ਰੇਟ ਇਹਨਾਂ ਦਾ।
ਉਹਨਾਂ ਦੱਸ ਦਿਓ।
ਇਹਦਾ ਹੈਗਾ ਗਾ 65 ਰੁਪਏ, ਆਪਾਂ ਨੂੰ 60 ਰੁਪਏ ਲਾਇਆ, ਠੀਕ ਹੈ।
ਮੰਮੀ, ਪਰਚੀ ਵਿੱਚ ਲਿਖਿਆ ਹੋਊਗਾ। ਪਰਚੀ ਹੈਗੀ ਇਹਦੇ ਵਿੱਚ?
ਇਹਦੇ ਤੇ ਵੀ ਰੇਟ ਹੈ ਨਹੀਂਗਾ, ਕਈ ਵਾਰੀ ਨਹੀਂ ਲਿਖਿਆ ਹੁੰਦਾ।
ਕਿਉਂ ਹੈ ਨਹੀਂ? ਹੈ।
ਟੋਨਰ ਆਪਾਂ ਨੂੰ ਮਿਲਿਆ 177 ਦਾ ਹੈ ਤੇ 170 ਦਾ ਹੀ ਲਾਇਆ ਹੋਊਗਾ, 7 ਰੁਪਏ ਲੈਸ ਕਰਕੇ ਰੇਟ ਦਾ ਫਰਕ ਪੈਂਦਾ ਹੈ।
ਪ੍ਰਾਈਸ।
ਤੇ ਅਗਰਬੱਤੀ 37 ਹੈ ਤੇ ਇਹ ਆਪਾਂ ਨੂੰ 30 ਰੁਪਏ ਲੱਗੀ ਹੈ। ਤੇ ਇੱਕ ਆਹ ਜਿਹੜੀ ਜਸ਼ਨ ਸਾਬਣ ਲਾਉਂਦੀ ਹੁੰਦੀ ਹੈ, ਇਹ ਆਪਾਂ ਲੈਣੇ ਹੁੰਦੇ ਆ ਸਾਬਣ, 45 ਰੁਪਏ ਦੀ, ਇਹ 40 ਦੀ ਲਾਈ ਹੋਊਗੀ ਆਪਾਂ ਨੂੰ। ਤੇ ਇਹ ਜੀ ਆਪਾਂ ਲੱਸੀ 'ਚ ਪਾਉਣੇ ਹੁੰਦੇ ਆ ਨਾ ਜਲ ਜੀਰਾ, ਤੇ ਇਹ ਆਪਾਂ ਜ਼ਰੂਰ ਲੈਣੇ ਹੁੰਦੇ ਆ ਹਨਾ ਲੱਸੀ 'ਚ ਪਾ ਕੇ।
ਇਹ ਤਾਂ 40 ਦਾ ਹੈ। 37। ਆ ਅਗਰਬੱਤੀ 30 ਰੁਪਈਆਂ ਦੀ ਹੈ।
ਇਹ 53 ਰੁਪਏ ਹੈ, ਤਾਂ ਮਤਲਬ 50 ਰੁਪਈਆਂ ਦਾ ਲੱਗਿਆ ਹੋਊ ਇਹ ਆਪਾਂ ਨੂੰ।
ਸਾਡੇ ਵੀ ਪਿਆਰ ਦੀ ਹੁੰਦੀ ਹੈ।
ਤੇ ਆਪਾਂ ਲੈਤੀਆਂ ਜੀ ਭਾਂਡੇ ਮਾਂਜਣ ਵਾਲੀਆਂ ਸਾਬਣਾਂ ਖਤਮ ਸੀਗੀਆਂ, ਕਈ ਲੈ ਲਵਾਂ ਮੈਂ, ਆਹ ਚੱਕੋ, 6 7 ਲੈ ਲਵਾਂ, 5 6 ਲੈ ਲਵਾਂ, ਸੌਰੀ, ਤਿੰਨ ਤਿੰਨ ਆ ਹੋ ਗਈਆਂ, 6 ਇਹ ਲੈ ਲਵਾਂ। ਇਹ ਆਪਾਂ ਨੂੰ ਪਈ ਇੱਕ ਤਾਂ ਨਾ 10 ਰੁਪਿਆਂ ਦੀ ਹੈ, ਤੇ ਇਹ 10, ਇਹ ਸ਼ਾਇਦ 9 ਦੀ ਲਾਈ ਹੋਣੀ 100%। ਨਹੀਂ ਸੱਚ, ਇਹ 5 ਰੁਪਿਆਂ ਦੀ ਸਾਬਣ ਲਾਈ ਆਪਾਂ ਨੂੰ, 5 ਦੀ ਲਾਈ ਹੈ।
ਕਿਹੜੀ?
ਸਰਫ ਵਾਲਾ ਪੈਕਟ ਇਹ ਜੀ ਆਪਾਂ ਨੂੰ ਲਾਏਗਾ 80 ਲਿਖਿਆ ਇਹਦੇ ਤੇ ਰੇਟ, ਕੁਛ 75 ਸ਼ਾਇਦ 75 ਲੱਗਿਆ ਹੋਣਾ। ਤੇ ਮਿਰਚਾਂ ਹੈ ਨਹੀਂ ਸੀ ਆਪਣੇ ਕੋਲੇ ਲਾਲ, ਇਹ ਵੀ ਖਤਮ ਸੀ, 100 ਦੀ ਹੈ ਇਹ। ਇਹ ਨਹੀਂ ਧਿਆਨ ਚ ਵੀ ਕਿੰਨੇ ਦੀ ਲਾਈ ਹੈ, ਪਰ ਲੈਸ ਕਰਕੇ ਜ਼ਰੂਰ ਲਾਉਂਦੇ, ਕਿਉਂਕਿ ਜਿੰਨਾ ਰੇਟ ਹੁੰਦਾ ਉਦੋਂ ਘੱਟ ਹੀ ਲਾਉਂਦੇ ਹੁੰਦੇ ਆ ਰੇਟ ਇਹ। ਤੇ ਸਭ ਤੋਂ ਮੇਨ ਚੀਜ਼ ਹੈਲਥ ਗਾਰਡ,
ਹੈਲਥ ਗਾਰਡ।
ਇਹ ਆਪਾਂ ਦੋ ਪੈਕਟ ਲਏ ਆ ਹਨਾ। ਤੇ ਇਹਦੇ ਨਾਲ ਪਰੌਠੇ ਜਿੱਦਾਂ ਤੇ ਸੂਜੀ ਵਾਲਾ ਪ੍ਰਸ਼ਾਦ, ਪੂਰੀਆਂ, ਕੁਝ ਵੀ ਬਣਾ ਸਕਦੇ ਆ। ਬਹੁਤ ਵਧੀਆ ਇਹ, ਇਹਦੀ ਸਮੈਲ ਨਹੀਂ ਆਉਂਦੀ, ਠੀਕ ਹੈ। ਇਹ ਬਾਕੀ ਇੱਕ ਐਂ ਹੁੰਦਾ ਫਰਿੱਜ 'ਚ ਜੇ ਮੈਂ ਪੈਕਟ ਇੱਦਾਂ ਹੀ ਰੱਖਤੇ ਤਾਂ ਹੀ ਪਏ ਰਹਿਣਗੇ, ਜੰਮਦਾ ਨਹੀਂ ਇਹ ਜਮਾ ਵੀ। ਇੱਕ ਤਾਂ ਐਂ ਹੁੰਦਾ ਨਾ ਵੀ ਡਾਲਡਾ ਘਿਓ ਤਾਂ ਜੰਮ ਜਾਂਦਾ, ਪੱਟਿਆ ਵੀ ਨਹੀਂ ਜਾਂਦਾ, ਤੇ ਇਹ ਉਵੇਂ ਹੀ ਰਹਿੰਦਾ ਜਿਵੇਂ ਹੈਗਾ। ਤੇ ਇੰਨੀ ਖਰੀਦਦਾਰੀ ਕਰ ਲਈ। ਤੇ ਇਹਦਾ ਆਪਾਂ ਰੇਟ ਦੱਸੀਏ ਤੁਹਾਨੂੰ ਕੀ ਰੇਟ ਹੈ ਇਹ।
250 ਰੁਪਏ ਦਾ ਇਹ ਇੱਕ ਪੈਕਟ 250 ਦਾ ਤੇ ਦੋ ਹੋ ਗਏ 500 ਦਾ, ਤਾਂ ਇਹੀ ਹੋ ਗਿਆ ਸਮਾਨ। ਤੇ ਇੰਨਾ ਕੁ ਸਮਾਨ ਹੈ ਨਹੀਂ ਸੀ ਜੀ ਘਰੇ, ਮੁੱਕਿਆ ਪਿਆ ਸੀਗਾ। ਐਂ ਹੁੰਦਾ ਨਾ ਥੋੜਾ ਥੋੜਾ ਕਰਕੇ ਲੈ ਲੈਣੇ ਆਪਾਂ।
ਮੰਮੀ, ਜਲਦੀ ਨਾ ਡੱਬੇ 'ਚ ਨਾ ਪਾਇਓ।
ਠੀਕ ਹੈ, ਤੇ ਥੋੜਾ ਥੋੜਾ ਕਰਕੇ ਸਮਾਨ ਲਈ ਜਾਂਦੇ, ਪਤਾ ਨਹੀਂ ਲੱਗਦਾ ਹਨਾ, ਇਕੱਠਾ ਜਦੋਂ ਸਮਾਨ ਲੈਣਾ ਹੁੰਦਾ ਮੁਸ਼ਕਲ ਹੋ ਜਾਂਦਾ। ਇਹ ਟੋਟਲ ਸਮਾਨ ਅਸੀਂ ਲਿਆ ਅੱਜ 1320 ਰੁਪਏ ਦਾ, ਤੇ ਕਾਸੇ ਬਿਨਾਂ ਨਹੀਂ ਸਰਦਾ ਸੀ। ਆਹ ਅਸੀਂ ਟਰਾਈ ਕੀਤਾ ਨਵਾਂ ਜਿਹਾ ਹਨਾ, ਵੀ ਦੇਖਾਂਗੇ ਲਗਾ ਕੇ ਕਿਵੇਂ ਕੁਛ ਹੈ। ਤੂੰ ਲਾਇਆ ਸੀ ਪ੍ਰੀਤ, ਕਿਵੇਂ ਲੱਗਿਆ? ਵਧੀਆ ਸੀ? ਹੁਣ ਸੀ ਆਉਂਗਾ।
ਨਹੀਂ, ਵਧੀਆ। ਆਹ ਹੱਥ ਤੇ ਲਾ ਕੇ ਮਸਲ ਕੇ ਜੇ ਲਾਵੇ ਤਾਂ ਫੇਰ ਤਾਂ ਵਧੀਆ।
ਵੈਸੇ ਹੀ ਲਾ ਲੈਣਾ ਇਹ ਇਸ ਤਰ੍ਹਾਂ।
ਨਹੀਂ, ਅੱਖ 'ਚ ਪੈ ਗਿਆ ਸੀਗਾ, ਮੇਰੀ ਅੱਖ ਲਾਲ ਹੋ ਗਈ ਸੀ।
ਤੇ ਆਹ ਸਾਨੂੰ ਬਹੁਤ ਵਧੀਆ ਹਨਾ, ਇਹਦਾ ਰਿਜ਼ਲਟ ਬਹੁਤ ਵਧੀਆ ਪ੍ਰੀਤ। ਆਪਾਂ ਤੀਜੀ ਪੈਕਿੰਗ ਹੈ ਨਾ ਇਹ ਲੈਤੀ,
ਮੈਂ ਤਾਂ ਫੁੰਸੀਆਂ ਵੀ ਨਹੀਂ ਹੁੰਦੀਆਂ ਇਹਦੇ ਨਾਲ।
ਤੀਜੀ ਪੈਕਿੰਗ ਹੈ। ਧੁੱਪ ਤੋਂ ਇਹ ਬਹੁਤ ਵਧੀਆ, ਜਿੱਦਾਂ ਹੁਣ ਧੁੱਪ 'ਚ ਕੰਮ ਧੰਦਾ ਕਰਦੇ ਹਾਂ ਆਪਾਂ, ਤੇ ਬਾਕੀ ਧੁੱਪ ਦਾ ਹਨਾ ਇਹ ਕਰੀਮ ਬਚਤ ਕਰ ਦੂਗੀ, ਪਰ ਜਿਹੜੀਆਂ ਕਹਿੰਦੇ ਹੁੰਦੇ ਟੈਨਸ਼ਨ ਆ ਉਹ ਤਾਂ ਦਿਮਾਗ 'ਚ ਹੀ ਰਹਿੰਦੀਆਂ, ਤੇ ਜਦੋਂ ਬੰਦੇ ਨੂੰ ਟੈਨਸ਼ਨ ਹੁੰਦੀ ਹੈ ਨਾ ਕੋਈ ਰੰਗ ਰੂੰਗ ਕੁਛ ਨਹੀਂ ਮਾਇਨੇ ਕਰਦਾ, ਤੇ ਟੈਨਸ਼ਨਾਂ ਨਾਲ ਬੰਦੇ ਦੀ ਕਹਿੰਦੇ ਹੁੰਦੇ ਚਿਹਰਾ ਹੀ ਖਤਮ ਹੋ ਜਾਂਦਾ। ਤੇ ਬਾਕੀ ਇੱਕ ਮੇਨ ਚੀਜ਼, ਝੋਲਾ ਬਣਾਇਆ ਹੋਇਆ ਅੱਜ ਫੇਰ ਕੰਮ ਆ ਗਿਆ, ਅਸੀਂ ਐ ਸਮਾਨ ਪਾ ਕੇ ਰੱਖ ਲਿਆ ਹਨਾ ਪ੍ਰੀਤ।
ਹੂੰ।
ਝੋਲਾ ਬਣਾਇਆ ਸੀ ਤੇ ਉਹ ਕੰਮ ਆ ਗਿਆ ਆਪਣਾ, ਬਹੁਤ ਕੰਮ ਦੇਈ ਜਾਂਦੇ। ਕੱਢਦੇ ਸੀ ਇਹਨੂੰ ਐ, ਇਹਨੂੰ ਹੁੰਦੇ ਆ, ਦੂਜਾ ਜਿਹੜਾ ਉਹ ਸਾਂਭਿਆ ਵੇ। ਤੇ ਇਸ ਤਰ੍ਹਾਂ ਚੱਕੋ, ਕਿਤੇ ਮਰਜ਼ੀ ਐ ਲੈ ਕੇ ਸਮਾਨ ਤੁਰਿਆ ਫਿਰੋ, ਨਾਲੇ ਪਤਾ ਨਹੀਂ ਲੱਗਦਾ ਕੀ ਸਮਾਨ ਰੱਖਿਆ। ਬਹੁਤ ਜ਼ਿਆਦਾ ਜ਼ਰੂਰਤ ਸੀਗੀ ਝੋਲਿਆਂ ਦੀ ਸਾਨੂੰ, ਤੇ ਹੁਣ ਵਰਤ ਰਹੇ ਆ, ਹੁਣ ਆਪ ਨੂੰ ਵਧੀਆ ਲੱਗਦਾ। ਨਾ ਜਸ਼ਨ ਜਰਾਬਾਂ ਬੂਟ ਪਾ ਲਾ ਪੁੱਤ ਨੂੰ, ਨਾਲੇ ਕੋਟ ਪਾ ਲਾ। ਲਓ ਜੀ, ਜਿੱਦੇ ਸਾਡੇ ਮੂੰਗੀ ਦਾਲ ਬਣਦੀ ਹੈ, ਮੈਂ ਤੇ ਬੀਬੀ ਚੂਰੀ ਕੁੱਟ ਕੇ ਰੋਟੀ ਖਾਣਗੇ। ਤੇ ਆਪਾਂ ਦੁੱਧ ਲਿਆਏ ਬੀਬੀ ਦਾ ਪੁਣ ਕੇ। ਮੈਨੂੰ ਵੀ ਆਦਤ ਪੈ ਗਈ ਬੀਬੀ ਤੈਨੂੰ ਦੇਖ ਕੇ ਸੱਚੀ। ਇਸ ਤਰ੍ਹਾਂ ਖਾਂਦੇ ਹਾਂ ਜੀ ਆਪਾਂ, ਮੈਂ ਤੇ ਬੀਬੀ ਦੋਨੇ ਰੋਟੀ, ਜਿੱਦੇ ਅਸੀਂ ਬਣਾਈਏ ਮੂੰਗੀ ਦਾਲ। ਤੇ ਸਾਡਾ ਰੋਟੀ ਖਾਣ ਦਾ ਤਰੀਕਾ ਦੇਖ ਲਓ ਤੁਸੀਂ। ਚਲੋ ਮੈਂ ਕਿਹਾ ਥੋੜੀ ਜਿਹੀ ਵੀਡੀਓ ਬਣਾਉਣੇ ਆਪਾਂ। ਲਓ ਜੀ, ਆਪਾਂ ਥੋੜੀ ਜਿਹੀ ਸ਼ਾਪਿੰਗ ਕਰੀਏ ਪ੍ਰੀਤ ਤੇ ਜਸ਼ਨ ਵਾਸਤੇ। ਤੇ ਪਹਿਲਾਂ ਆਪਾਂ ਪ੍ਰੀਤ ਦੇ ਦਿਖਾਉਣੇ। ਕਿੱਧਰ ਗਈ ਫੜਾਈ ਬੀਬੀ? ਪ੍ਰੀਤ ਆਦੇ ਵਾਸਤੇ ਲਿਆਈਏ ਕੱਪੜੇ ਦੀ ਰਕਾਬੀ ਬਲੈਕ ਰੰਗ ਦੀ, ਤੇ ਪੈਰਾਂ 'ਚ ਪਾਈ ਸੀ, ਬਹੁਤ ਸੋਹਣੀ ਲੱਗਦੀ ਹੈ ਤੇ ਬਹੁਤ ਹੀ ਵਧੀਆ ਆ ਨਵੇਂ ਡਿਜ਼ਾਈਨ ਦੀ। ਤੇ ਹੁਣ ਦਿਖਾ ਰਹੇ ਆ ਫੋਨ ਤੇ, ਆ ਆਉਂਦੀਆਂ ਜ਼ਿਆਦਾਤਰ ਕਢਾਈ ਵਾਲੇ ਅੱਗੇ ਤੋਂ, ਤੇ ਬਹੁਤ ਸੋਹਣੀ ਹੈ ਬਲੈਕ ਰੰਗ ਦੀ। ਤੇ ਆਪਾਂ ਲਿਆਂਦੇ ਜਸ਼ਨੇ ਦੇ ਬੂਟ। ਲੈ ਜਸ਼ਨ, ਪਾ ਕੇ ਦੇਖ ਪੁੱਤ ਬੂਟ। ਉਰੇ ਆਇਆ ਮੰਜੇ ਦੇ ਵਜ੍ਹਾ ਪਰਲਾ ਪੈਰ ਵਾਲਾ, ਇੱਧਰਲਾ ਪੈਰ ਤਾਂ ਕਰ ਲਾ। ਉਹ ਕਹਿੰਦੇ ਜੇ ਛੋਟੇ ਹੋਏ ਮੋੜ ਜਿਓ। ਬਹਿ ਜਾ ਪੁੱਤ, ਬਹਿ ਕੇ ਪਾ।
ਦੇਖ ਕਿਵੇਂ
ਜਰਾਬਾਂ ਨਾਲ ਫਿੱਟ ਹੋ ਜਾਣਗੇ।
ਵਧੀਆ ਫਿੱਟ ਆ ਜਾਣਗੇ।
ਖੁੱਲੇ ਤਾਂ ਠੀਕ ਹੈ ਸਮਾਂ।
ਕਾਹਨੂੰ ਹੋਰ ਲਿਆਵਾਂਗੇ। ਤੇ ਲਓ ਜੀ,
ਇੱਕ ਹੋਰ ਪਿਆ।
ਫੀਤਾ ਦੇ ਵਿੱਚ ਹੀ ਹੋਊਗਾ ਹੋਰ। ਇਹ ਇੱਕ ਹੀ ਪਾਤਾ ਹੋਊਗਾ ਉਹਨਾਂ ਨੇ ਮੈਨੂੰ ਲੱਗਦਾ ਗੇੜੇ ਦਵਾ ਕੇ। ਤੇ ਕਲਰ ਦੱਸੋ ਜੀ ਕਿਵੇਂ ਦਾ ਲੱਗਿਆ ਤੁਹਾਨੂੰ। ਤੇ ਪ੍ਰੀਤ ਦੇ ਜਸ਼ਨ ਦੇ ਦੋਨਾਂ ਦੇ 700 ਦੇ ਆਏ ਆ, 700 ਰੁਪਏ ਲੱਗ ਗਿਆ ਦੋਨਾਂ ਦੇ। ਤੇ ਤੁਰ ਕੇ ਦੇਖੀ, ਹਾਂ ਵੀ ਪਾਣਾ ਪੈਰ ਚ ਕੋਈ ਨਹੀਂ, ਮੈਂ ਕੱਢ ਕੇ ਦੇਵਾਂਗੀ, ਮਿਲ ਜਾਣਗੇ।
ਹਾਈ ਮੰਮੀ, ਆ ਪਿਆ, ਮਿਲ ਗਿਆ।
ਹਾਂ, ਹੁੰਦੇ ਆ ਫੀਤੇ ਤਾਂ। ਗੋਨੇ ਪਾ ਕੇ ਤੁਰ ਕੇ ਦੇਖੀ।
ਅੱਲਾ ਦਾ ਵੇ।
ਆਹੋ, ਇੰਨੇ ਤਾਂ ਭੀੜੇ ਹੀ ਹੈ ਨਹੀਂ ਬੂਟ।
ਮੈਂ ਤਾਂ ਪੈਣੀ।
ਠੀਕ, ਚੱਲ ਪੈ ਗਏ।
ਹੁਣ ਤਾਂ ਦੇਖ ਲੈ ਕੋਈ ਪਾ ਕੇ ਫਿਰ ਬਦਲੀ ਜਾਣਗੇ।
ਲੈ ਇੱਧਰ ਕਰ। ਪੁਰਾਣੇ ਜਿਹੇ ਸੀਗੇ ਜਸ਼ਨ ਕੋਲੇ, ਪ੍ਰੀਤ ਵਾਲੇ ਪਹਿਲਾਂ ਵਾਲੇ ਪਾਈ ਫਿਰਦੀ ਸੀਗੀ। ਹੁਣ ਇਹ ਦੋ ਜੋੜੇ ਹੋ ਗਏ ਫੀਤਿਆਂ ਵਾਲੇ ਦੇ। ਕਦੇ ਜਿਹੜੇ ਮਤਲਬ ਕਿਤੇ ਜਾਣਾ ਕਰਨਾ ਪੈ ਜਾਂਦਾ ਹਨਾ, ਤੇ ਕਈ ਵਾਰੀ ਝਾੜ ਵਗੈਰਾ ਲੱਗ ਜਾਂਦਾ, ਉਦੋਂ ਐ ਹੁੰਦਾ ਵੀ ਚੱਲ ਦੋ ਜੋੜੇ ਹੋਣ, ਇੱਕ ਧੋ ਲਈ ਇੱਕ ਪਾ ਲਈ। ਹੁਣ ਆਪਦਾ ਪਾ ਕੇ ਫਿਰਦੀ ਰਹੂਗੀ ਬਾਹਰ ਅੰਦਰ ਨਵਾਂ ਬੂਟ। ਤੁਰ ਕੇ ਦਿਖਾਈ ਥੱਲੇ ਉਤਰ ਕੇ, ਫਿਰ ਆਪਾਂ ਪ੍ਰੀਤ ਦਿਖਾਵਾਂਗੇ ਕਿਵੇਂ ਦੇ ਲੱਗੇ ਪ੍ਰੀਤ ਦੇ। ਵਧੀਆ ਨਾ, ਬਹੁਤ ਸੋਹਣਾ ਕਲਰ ਆ ਗਿਆ।
ਹੂੰ। ਹੂੰ।
ਤੇ ਹੁਣ ਆਪਣੀ ਪ੍ਰੀਤ ਪਾਊਗੀ। ਲਾਉਣੇ ਆ, ਲਾ ਦੇ, ਲੈ ਇਹਦੇ ਵਿੱਚ ਧਰ ਦੇਣੇ ਡੱਬੇ। ਤੇ ਪ੍ਰੀਤ ਤੋਂ ਵੀ ਦਿਖਾਊਗੀ ਪਾ ਕੇ ਕਿੱਡੇ ਸੋਹਣੇ ਲੱਗਦੇ ਆ। ਉੱਥੇ ਕਈ ਰੰਗ ਜੇ ਸੀਗੇ ਪ੍ਰੀਤ ਦੇ, ਫਿਰ ਇਹਦੇ ਮਤਲਬ ਇਹੋ ਜਿਹਾ, ਹਾਂ, ਇਹੋ ਜਿਹਾ ਸੀ ਜਸ਼ਨ ਦੀ ਸ਼ਰਟ ਨਾਲ ਦਾ, ਤੇ ਮੈਂ ਉਹ ਵੀ ਪਾ ਲਿਆ ਕਰੇ, ਲਾ ਲਿਆ ਕਰੇ।
ਦੋ ਰੰਗ ਸੀ ਮੰਮੀ ਇਹਦੇ ਵਿੱਚ।
ਫਿਰ ਮੈਂ ਕਿਹਾ ਦੇਖ ਲਾ, ਦੋਨਾਂ ਚੋਂ ਕੋਈ ਮਰਜ਼ੀ ਲੈ ਲਾ। ਹੁਣ ਪ੍ਰੀਤ ਦਿਖਾਊਗੀ ਤੁਹਾਨੂੰ ਪਾ ਕੇ। ਤੇਰੇ ਵੀ ਇਹਦੇ ਨਾਲ ਦੇ ਪੁੱਛੇ ਸੀ ਮੈਂ, ਮਿਲੇ ਨਹੀਂ, ਕਹਿੰਦੇ ਛੋਟੇ ਬੱਚਿਆਂ ਦੇ ਆਉਂਦੇ ਨਹੀਂ। ਹੁਣ ਪ੍ਰੀਤ ਪਾ ਕੇ ਦਿਖਾਓ ਜੀ। ਪ੍ਰੀਤ ਇਸ ਤਰ੍ਹਾਂ ਆਈ ਹੈ, ਦੇਖੋ ਬਹੁਤ ਸੋਹਣੀ ਲੱਗਦੀ ਜੁੱਤੀ ਹੁੰਦੀ ਹੈ, ਕੱਪੜੇ ਵਾਲੀ ਜੁੱਤੀ ਇਹ ਬਹੁਤ ਵਧੀਆ ਹੁੰਦੀ ਹੈ। ਤੁਰ ਕੇ ਦੇਖ, ਕੰਫਰਟੇਬਲ ਹੈ ਨਾ, ਵਧੀਆ। ਲਓ ਜੀ, ਚੱਲ ਪ੍ਰੀਤ ਇਹਦੀ ਪ੍ਰਮੋਸ਼ਨ ਕਰ ਬੂਟਾਂ ਦੀ, ਚੱਲ ਤੁਰ ਕੇ ਦਿਖਾ, ਜਿਵੇਂ ਸੂਟ ਦੀ ਪ੍ਰਮੋਸ਼ਨ ਕਰਦੇ ਹੁੰਦੇ ਉਵੇਂ ਕਰੀ। ਤੁਰੀ ਤੁਰੀ। ਲਓ ਜੀ, ਅੱਜ ਪ੍ਰੀਤ ਸਲਵਾਰ ਸੂਟ ਪਾ ਕੇ ਗਈ ਸੀਗੀ ਤੇ ਬਹੁਤ ਸੋਹਣਾ ਲੱਗਦਾ ਵੀ ਮੋਟਾ। ਇਹ ਪਿਛਲੇ ਸਿਆਲ ਚ ਬਣਾਇਆ ਸੀਗਾ ਮੋਟਾ ਸੂਟ, 500 ਦਾ ਆਇਆ ਸੀ ਤੇ ਬਹੁਤ ਗਰਮ ਹੈ। ਦੇਖੋ ਜੀ, ਚਿੱਟੇ ਚਿੱਟੇ ਪੈਰਾਂ 'ਚ ਪ੍ਰੀਤ ਦੇ ਕਿੱਡੀ ਸੋਹਣੇ ਲੱਗਦੇ। ਤੇ ਜਾਂਦੀ ਸੈਂਡਲ ਪਾ ਗਈ ਸੀ, ਉੱਥੇ ਜਾ ਕੇ ਬਦਲ ਲਏ ਨੇ। ਸਤਿ ਸ਼੍ਰੀ ਅਕਾਲ ਬੁਲਾ ਦੇ ਜਸ਼ਨ।
ਆ ਦੇਖ ਲਓ।
ਆਹ ਸੈਂਡਲ ਪਾ ਗਈ। ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਦੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲਓ ਜੀ, ਰੋਟੀ ਪਾਣੀ ਆਪਾਂ ਖਾ ਲਿਆ ਤੇ ਬਰਤਨ ਭਾਂਡੇ ਵਗੈਰਾ ਜਮਾ ਚੱਕ ਤੇ ਦੁੱਧ ਗਰਮ ਕਰਕੇ ਲੈ ਆਏ ਤੇ ਹੁਣ ਬਸ ਪੈਣ ਦੀ ਸਕੀਮ ਕਰਦੇ ਸੀਗੇ। ਬਸ ਬਿਸਤਰੇ ਵਗੈਰਾ ਇੱਧਰ ਵਿਛਾ ਰੱਖੇ ਆ ਪ੍ਰੀਤ ਹੋਰਾਂ ਨੇ, ਜਸ਼ਨ ਹੋਰਾਂ ਨੇ।
ਤੇ ਜੀ ਤੁਸੀਂ ਨਾ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਘੱਟ ਸਪੋਰਟ ਕਰਦੇ ਹੋ, ਕਿ ਇੰਨਾ ਜ਼ਿਆਦਾ ਘੱਟ ਸਪੋਰਟ ਕਰਦੇ ਹੋ। ਅਸੀਂ ਰੋਜ਼ ਇੱਕ ਇੱਕ ਕਰਕੇ ਵੀਡੀਓ ਪਾਉਂਦੇ ਆ, ਕਿਸੇ ਵੀ ਹਾਲਾਤ 'ਚ ਅਸੀਂ ਵੀ ਤੁਹਾਡੇ ਵਾਸਤੇ ਇੱਕ ਸ਼ਾਰਟ ਲੈਣੇ ਹੁੰਦੇ ਆ, ਫਿਰ ਵੀ ਤੁਸੀਂ ਸਾਡੇ ਨਾਲ ਫੁੱਲ ਵਾਚ ਨਹੀਂ ਕਰਦੇ। ਜਿਹੜੇ ਕਰਦੇ ਆ ਉਹ ਤਾਂ ਅਲੱਗ ਬਾਤ ਹੈ, ਪਰ ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਸਾਡੀ ਵੀਡੀਓ ਤੇ ਫੁੱਲ ਵਾਚ ਕਰਨਾ ਚਾਹੀਦਾ ਤੇ ਲਾਈਕ ਸ਼ੇਅਰ ਕਮੈਂਟ ਵੀ ਕਰਨਾ ਚਾਹੀਦਾ। ਤੇ ਮੰਮੀ।
ਮੰਮੀ, ਮੇਰੀ ਗੱਲ ਸੁਣੋ, ਇਹ ਨਾ ਕਈ ਦਿਨ ਹੋ ਗਏ ਮੈਂ ਜਦੋਂ ਮਤਲਬ ਚੈਨਲ ਬਾਰੇ ਪੂਰਾ ਪੁੱਛਦੀ ਹੈ ਜਸ਼ਨ ਵੀ ਮੰਮੀ ਚੈਨਲ ਤੇ ਆਪਣਾ ਕਿਵੇਂ ਚੱਲ ਰਿਹਾ ਚੈਨਲ ਜਾਂ ਕਿਵੇਂ ਹੈ ਹਨਾ। ਤੇ ਮੈਂ ਕਿਹਾ ਪੁੱਤ ਹੁਣ ਵੀ ਬਹੁਤ ਜ਼ਿਆਦਾ ਹਨਾ ਘੱਟ ਆਪਣੇ ਚੈਨਲ ਨਾਲ ਸਪੋਰਟ ਕਰਦੇ ਸਾਰੇ ਭੈਣ ਭਰਾ। ਤੇ ਮੈਂ ਇਹਨੂੰ ਜਸ਼ਨ ਨੂੰ ਸਮਝਾਇਆ, ਮੈਂ ਕਿਹਾ ਤੂੰ ਕੁਛ ਨਹੀਂ ਬੋਲਣਾ ਹਨਾ। ਤੇ ਫਿਰ ਵੀ ਇਹ ਕਹਿੰਦੀ ਨਹੀਂ ਮੰਮੀ ਮੈਂ ਇੱਕ ਵਾਰੀ ਜ਼ਰੂਰ ਕਹੂੰਗੀ ਹਨਾ, ਕਿਉਂਕਿ ਜੇ ਮੇਰੇ ਕਹਿਣ ਨਾਲ ਕਹਿੰਦੀ ਵੀ ਸਾਰੇ ਮੇਰੀ ਗੱਲ ਮੰਨ ਲੈਣਗੇ।
ਜੇ ਅਗਰ ਸਾਡੇ ਕਹਿਣ ਨਾਲ ਕੋਈ ਵੀ ਸਾਡੀ ਗੱਲ ਮੰਨਦਾ ਤਾਂ ਮੈਂ ਬਹੁਤ ਜ਼ਿਆਦਾ ਉਹਨਾਂ ਦਾ ਸ਼ੁਕਰੀਆ ਅਦਾ ਕਰੂੰਗੀ। ਮੇਰੀ ਮੰਮੀ ਬਸ ਰੋਣ ਨਾ ਲੱਗ ਜੇ, ਇੰਨੀ ਮਿੰਨਤੀ ਹੈ।
ਨਹੀਂ ਰੋਂਦੀ, ਐਂ ਥੋੜੀ ਰੋਣੀ ਹੈ। ਤੇ ਬਾਕੀ ਐ ਨਾ ਥੋੜਾ ਜਿਹਾ ਵੀ ਸੋਚ ਰਹੇ ਸੀ ਵੀ ਜਸ਼ਨ ਦਾ ਤੇ ਪ੍ਰੀਤ ਦਾ ਸੁਪਨਾ ਨਾ ਜਿਹੜਾ ਆਪਾਂ ਉਹ ਜਲਦੀ ਤੋਂ ਜਲਦੀ ਪੂਰਾ ਕਰਨ ਦੀ ਮੈਨੂੰ ਇੱਛਾ ਹੈ ਨਾ ਵੀ ਛੇਤੀ ਪੂਰਾ ਕਰਦਾ ਮੈਂ ਸੁਪਨਾ।
ਤੇ ਮੇਰੀ ਮੰਮੀ ਦੀ ਇੱਛਾ ਹੈਗੀ ਕਿ ਉਹ ਵੀ ਸਾਡੇ ਵਾਸਤੇ ਚਾਂਦੀ ਦੇ ਕੜੇ ਬਣਾਏ, ਜਿਵੇਂ ਕੋਈ ਕੁੜੀਆਂ ਦੇ ਪਾਏ ਦੇਖਦੀ ਹੈ ਤੇ ਮੰਮੀ ਚਾਹੁੰਦੀ ਹੈ ਕਿ ਸਾਡੇ ਵਾਸਤੇ ਉਹ ਚੈਨਲ ਬਣਾਇਆ, ਸਾਡੇ ਵਾਸਤੇ ਮਿਹਨਤ ਕਰਦੀ ਹੈ, ਨਹੀਂ ਤਾਂ ਹੁਣ ਇਹ ਕਿਹਦਾ ਚੈਨਲ।
ਹਾਂਜੀ, ਇਹ ਜਸ਼ਨ ਦੀ ਗੱਲ ਤਾਂ ਸਹੀ ਹੈ, ਪਰ ਤੇ ਮੈਨੂੰ ਕਹਿੰਦੀ ਨਾ ਵੀ ਮੈਂ ਬੋਲਣਾ ਨਹੀਂ, ਮੈਨੂੰ ਕਹਿੰਦੀ ਮੰਮੀ ਮੈਂ ਕੁਝ ਕਹਿਣਾ ਹੈਗਾ। ਮੈਂ ਕਿਹਾ ਨਹੀਂ ਪੁੱਤ ਰਹਿਣ ਦੇ, ਕੀ ਕਹਿਣਾ। ਪਹਿਲਾਂ ਤਾਂ ਮੈਂ ਸਾਰੀ ਗੱਲ ਪੁੱਛੀ ਇਹਨੂੰ ਵੀ ਕੀ ਕਹਿਣਾ ਤੇ ਕੀ ਨਹੀਂ ਹੈ। ਫਿਰ ਮੈਨੂੰ ਐਂ ਦੱਸ ਕਿਹਾ ਇਹਨੇ ਜਸ਼ਨ ਨੇ, ਕਹਿੰਦੀ ਵੀ ਮੈਂ ਇਹ ਗੱਲ ਜ਼ਰੂਰ ਕਹੂੰਗੀ ਵੀ ਸ਼ਾਇਦ ਹਨਾ ਮੇਰੇ ਕਹਿਣ ਤੇ ਸਾਰੇ ਹਨਾ ਵੀ ਜਿਹੜੇ ਭੈਣ ਭਰਾ ਆਪਣੇ ਨਾਲ ਆਂਟੀ ਹਨਾ ਕੁਛ ਵੀ ਜਾਂ ਵੱਡੇ ਬਜ਼ੁਰਗ ਜੁੜੇ ਨੇ ਜਾਂ ਬੱਚੇ ਜੁੜੇ ਆ, ਵੀ ਉਹ ਆਪਣਾ ਕਹਿੰਦੀ ਮੰਮੀ ਬਲੌਗ ਫੁੱਲ ਵਾਚ ਕਰ ਲਿਆ ਕਰਨਗੇ। ਤੇ ਫਿਰ ਕਹਿੰਦੀ ਮੈਂ ਕਿਹਾ ਚੱਲ ਜੇ ਤੇਰੇ ਕਹਿਣ ਨਾਲ ਕੁਛ ਫਰਕ ਪੈਂਦਾ ਤਾਂ ਜ਼ਰੂਰ ਕਹੀਂ ਹਨਾ। ਤੇ ਚਲੋ ਜੀ ਹਨਾ ਜਸ਼ਨ ਨੇ ਆਪਦੇ ਦਿਲ ਦੀ ਗੱਲ ਰੱਖਤੀ, ਬਾਕੀ ਹੁਣ ਤੁਸੀਂ ਮੰਨਣਾ ਨਾ ਮੰਨਣਾ ਹਨਾ ਤੁਹਾਡੀ ਆਪਦੀ ਮਰਜ਼ੀ ਹੈ। ਤੇ ਬਾਕੀ ਥੋੜਾ ਜਿਹਾ ਐਂ ਹੋ ਜਾਂਦਾ ਵੀ ਜਿਹੜਾ ਬੰਦਾ ਖਰਾ ਹੁੰਦਾ, ਸੱਚ ਬੋਲਣ ਵਾਲਾ ਹੁੰਦਾ, ਉਹਦੇ ਨਾਲ ਹਮੇਸ਼ਾ ਐਂ ਹੁੰਦੀ ਹੈ ਨਾ, ਕਿਉਂਕਿ ਚੈਨਲ ਵਧੀਆ ਸੀ ਪਹਿਲਾਂ, ਬਹੁਤ ਵਧੀਆ ਸੀਗਾ, ਤੇ ਹੁਣ ਥੋੜਾ ਜਿਹਾ ਤੁਹਾਨੂੰ ਪਤਾ ਡਾਮਾਡੋਲ ਜਿਹਾ ਹੋਇਆ ਪਿਆ ਚੈਨਲ। ਤੇ ਬਸ ਡਾਮਾਡੋਲ ਹੋਣ ਦਾ ਇਹੀ ਕਾਰਨ ਹੈ ਵੀ ਸੱਚ ਬੋਲਣ ਦੀ ਮੇਰੀ ਆਦਤ ਤੇ ਕਰਾਰਾ ਬੋਲਣ ਦੀ ਆਦਤ ਨੇ, ਇਹਦੇ ਕਰਕੇ ਸ਼ਾਇਦ ਚੈਨਲ ਤੇ ਅਸਰ ਪਿਆ ਹੈਗਾ ਹਨਾ। ਮੈਂ ਤਾਂ ਕਿਹਾ ਸੀ ਜਸ਼ਨ ਨੂੰ ਚੱਲ ਵੀ ਰਹਿਣ ਦੇ ਹਨਾ, ਤੂੰ ਕਾਹਨੂੰ ਕੁਝ ਕਹਿਣਾ ਹੈਗਾ। ਚਲੋ ਮੈਂ ਕਿਹਾ ਜਿਨ੍ਹਾਂ ਨੂੰ ਬਲੌਗ ਆਪਣੇ ਵਧੀਆ ਲੱਗਦੇ ਆ ਹਨਾ, ਤਾਂ ਬਾਕੀ ਜਿਹੜੇ ਧੀਆਂ ਨੂੰ ਪਿਆਰ ਕਰਦੇ ਆ ਉਹ ਤਾਂ ਬਲੌਗ ਨੂੰ ਫੁੱਲ ਵਾਚ ਕਰਦੇ ਆ। ਤੇ ਚਲੋ ਜੀ ਅੱਜ ਥੋੜਾ ਜਿਹਾ ਬਲੌਗ ਬਣਿਆ ਹਨਾ ਆਪਣਾ, ਤੇ ਜਰੂਰ ਮੇਰੀ ਧੀ ਦੀ ਗੱਲ ਸੁਣਿਓ ਹਨਾ, ਇਹਨੇ ਤੁਹਾਡੇ ਲਈ ਕੁਝ ਕਹੇ ਆ ਚਾਰ ਸ਼ਬਦ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਆ, ਤੇ ਕਮੈਂਟ ਕਰਕੇ ਦੱਸਿਓ ਨਾ ਪ੍ਰੀਤ ਤੇ ਜਸ਼ਨ ਦੇ ਬੂਟ ਤੁਹਾਨੂੰ ਕਿਵੇਂ ਲੱਗੇ। ਤੇ ਕਈ ਦਿਨਾਂ ਦੇ ਆਖੀ ਜਾਂਦੇ ਸੀ ਕਿ ਜਸ਼ਨ ਉਹਦੇ ਕੱਪੜੇ ਲਿਆਇਆ ਤੇ ਸਾਰੇ ਉਹ ਲਖਵੀਰ ਕੱਪੜੇ ਦਵਾ ਲਈ ਜਸ਼ਨ ਨੂੰ, ਤੇ ਇਹਨਾਂ ਨੇ ਕੱਪੜੇ ਦੇਖ ਕੇ ਵੀ ਉਹ ਚੀਜ਼ ਇਹ ਐਂ ਸੋਚੀ ਹਨਾ ਵੀ ਅਸੀਂ ਲੈ ਕੇ ਆਈਏ।
ਤੇ ਫਿਰ ਉਧਰ ਬਿੱਗ ਬੌਸ ਦਿਸੀ ਜਾਂਦਾ ਇਹੋ ਜਿਹਾ। ਤੇ ਵੀ ਅਸੀਂ ਕੱਪੜੇ ਲੈ ਕੇ ਆਏ, ਕੱਪੜਿਆਂ ਤਾਂ ਮੈਂ ਹਜੇ ਟਾਲ ਜੀ ਕਰਤੀ, ਇਹਨਾਂ ਨੂੰ ਕਿਹਾ ਨੀਗਾ। ਤੇ ਬਾਕੀ ਬੂਟ ਫਿਰ ਇਹਨਾਂ ਕੋਲੇ ਹੈ ਨਹੀਂ ਸੀ, ਕਿਉਂਕਿ ਜਸ਼ਨੇ ਕੋਲੇ ਪ੍ਰੀਤ ਵਾਲੇ ਸੀਗੇ ਬੂਟ, ਉਹ ਪਾ ਤਾਂ ਲੈਂਦਾ ਸੀਗਾ। ਮੇਰਾ ਦਿਲ ਹੋਰ ਹੀ ਹੁੰਦਾ ਸੀਗਾ ਵੀ ਕਿਉਂ ਹਨਾ ਜਵਾਕੜੀ, ਚੱਲ ਵੀ ਆਪਦੀ ਲਿਆ ਕੇ ਦੇ ਦਾਂਗੇ, ਕਿੱਡੀ ਗੱਲ ਹੈ। ਤੇ 500 ਦੇ ਜਸ਼ਨ ਦੇ ਬੂਟ ਆਏ ਤੇ ਕੁਛ ਹਨਾ, ਤੇ ਪ੍ਰੀਤ ਦੀ ਉਹ ਰਕਾਬੀ ਜੀ ਆਈ ਹੈ ਵੈਲੀ ਜੀ। ਤੇ ਬਸ ਆਈ ਇੰਨੇ ਕੁ ਦੇ ਆਪਾਂ ਹਨਾ ਲੈ ਆਂਦਾ ਸਮਾਨ ਥੋੜਾ ਜਿਹਾ। ਚੱਲ ਹੁਣ ਬੂਟ ਬਾਹਰ ਅੰਦਰ ਪਾਉਣੇ ਪਾ ਕੇ ਜਵਾਕ, ਚਲੋ ਹੁੰਦਾ ਹੀ ਹੈ ਚਾਅ ਜਿਹੜੇ ਬੱਚਿਆਂ ਨੂੰ ਵੀ ਆਪਦੇ ਵੀ ਤਾਂ ਸੁਪਨੇ ਸੀ ਜਦੋਂ ਛੋਟੇ ਹੁੰਦੇ ਸੀ, ਐ ਹੁੰਦਾ ਸੀ ਨਵੀਂ ਚੀਜ਼ ਮਿਲ ਜਾਂਦੀ ਐ, ਲੱਗਦਾ ਰੱਬ ਮਿਲ ਗਿਆ ਅੱਜ ਤਾਂ। ਤੇ ਉਵੇਂ ਇਹਨਾਂ ਦੇ ਵੀ ਸੁਪਨੇ ਆ ਛੋਟੇ ਛੋਟੇ ਹਨਾ। ਬਸ ਮੈਨੂੰ ਹੋਰ ਕੋਈ ਵੱਡੀ ਆਸ ਨਹੀਂ ਹੈਗੀ ਚੈਨਲ ਤੋਂ ਹਨਾ, ਵੀ ਮੈਨੂੰ ਪਤਾ ਇੰਨਾ ਮੈਂ ਕੁਝ ਨਹੀਂ ਕਰ ਸਕਦੀ ਚੈਨਲ ਤੇ ਹਨਾ। ਜੇ ਮੈਂ ਕਹਾਂ ਮੈਂ ਕਮਰੇ ਬਣਾ ਲੂੰਗੀ ਜਾਂ ਵਧੀਆ ਘਰ ਪਾ ਲੂੰਗੀ, ਮੈਂ ਸ਼ਾਇਦ ਨਹੀਂ ਇੰਨਾ ਕਰ ਸਕਦੀ। ਬਸ ਆਪਾਂ ਇੱਕ ਨਿੱਕੀ ਜਿਹੀ ਸੋਚ ਰੱਖੀ ਹੈ ਨਾ ਵੀ ਆਪਦੀਆਂ ਧੀਆਂ ਵਾਸਤੇ ਕੁਛ ਨਾ ਕੁਛ ਹਨਾ ਮੈਂ ਕਰ ਸਕਾਂ, ਵੀ ਥੋੜੀ ਜਿਹੀ ਮੈਂ ਆਪਦੇ ਵੱਲੋਂ ਜ਼ਿੰਮੇਵਾਰੀ ਜੀ ਨਿਭਾ ਸਕਾਂ। ਹੋਰ ਤਾਂ ਕੋਈ ਇੰਨਾ ਮੈਂ ਵੱਡਾ ਸੁਪਨਾ ਨਾ ਤਾਂ ਰੱਖਿਆ ਤੇ ਨਹੀਂ ਐਡਾ ਵੀ ਐਡਾ ਆਪਾਂ ਵਹਿਮ 'ਚ ਨਹੀਂ ਰਹਿੰਦੇ। ਤੇ ਬਸ ਇੰਨਾ ਹੀ ਹੈ ਵੀ ਫੁੱਲ ਵਾਚ ਕਰ ਲਿਓ ਹਨਾ, ਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਫੁੱਲ ਵਾਚ ਕਰ ਲਿਓ। ਸਤਿ ਸ਼੍ਰੀ ਅਕਾਲ, ਬਾਏ ਬਾਏ
ਜੀ।